ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਧੂਮ-ਧਾਮ ਨਾਲ ਮਨਾਇਆ ਗਿਆ ਖਾਲਸਾ ਸਾਜਨਾ ਦਿਵਸ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ। ਮੋਰਚੇ ਦੇ ਆਗੂਆਂ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਕੀਤਾ ਗਿਆ ਪਿੱਟ ਸਿਆਪਾ। ਮੁੱਖ ਮੰਤਰੀ ਪੰਜਾਬ ਦੇ ਓ ਐਸ ਡੀ ਇੰਦਰਪਾਲ ਜੀ ਨੇ ਧਰਨਾਕਾਰੀਆਂ ਤੋਂ ਮੰਗ ਪੱਤਰ ਲਿਆ। ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅੱਜ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਮੋਹਾਲੀ ਦੀ ਤਾਜ਼ਾ ਖਬਰ। ਆਓ ਦੇਖਦੇ ਹਾਂ ਮੋਹਾਲੀ ਵਿਖੇ ਲੱਗੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਹੋਏ ਪ੍ਰੋਗਰਾਮ ਦੀ ਕੀਤੀ ਗਈ ਕਵਰੇਜ।
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਚੌਦਾਂ ਅਪ੍ਰੈਲ ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਆਗੂਆਂ ਵੱਲੋਂ ਖਾਲਸਾ ਪੰਥ ਦਾ ਸਾਜਨਾ ਦਿਵਸ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਸਾਰੇ ਆਗੂਆਂ ਨੇ ਸੰਬੋਧਨ ਕੀਤਾ। ਉਹਨਾਂ ਖਾਲਸਾ ਪੰਥ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭਾਰਤੀਆਂ ਨੂੰ ਵਧਾਈ ਦਿੱਤੀ। ਇਸ ਮੌਕੇ ਸੰਬੋਧਨ ਕਰਦਿਆਂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਪੰਜ ਮਾਰਚ ਨੂੰ ਵਿਧਾਨ ਸਭਾ ਵਿੱਚ ਜਾਅਲੀ ਐਸ ਸੀ ਬੀ ਸੀ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਵਿਧਾਨ ਸਭਾ ਵਿੱਚ ਜੋ ਐਲਾਨ ਕੀਤਾ ਸੀ, ਲਗਭਗ ਡੇਢ ਮਹੀਨਾ ਬੀਤਣ ਤੋਂ ਬਾਅਦ ਵੀ ਨਾ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤੇ ਨਾ ਹੀ ਕਿਸੇ ਦੋਸ਼ੀ ਤੇ ਕੋਈ ਕਾਰਵਾਈ ਹੋਈ ਹੈ, ਜਿਸ ਕਰਕੇ ਧਰਨੇ ਦੇ ਆਗੂਆਂ ਨੇ ਭਗਵੰਤ ਮਾਨ ਨੂੰ ਐਲਾਨਵੰਤ ਕਹਿ ਕੇ ਸੰਬੋਧਨ ਕਰਦੇ ਕਿਹਾ ਕਿ ਇਹ ਮੁੱਖ ਮੰਤਰੀ ਪਿਛਲੇ ਦੋ ਸਾਲਾਂ ਵਿੱਚ ਸਿਰਫ ਝੂਠੇ ਦਾਅਵੇ ਅਤੇ ਵਾਅਦੇ ਕਰਦਾ ਰਿਹਾ ਹੈ। ਆਪ ਸਰਕਾਰ ਜ਼ਮੀਨੀ ਪੱਧਰ ਤੇ ਬੁਰੀ ਤਰ੍ਹਾਂ ਫੇਲ ਹੋਈ ਹੈ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਨਸ਼ੇ ਦੇ ਤਸਕਰਾਂ ਨੂੰ ਕੋਈ ਨਕੇਲ ਨਹੀਂ ਪਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਕੋਈ ਸਜ਼ਾਵਾਂ ਨਹੀਂ ਦਿੱਤੀਆਂ, ਘਰ ਘਰ ਨੌਕਰੀਆਂ ਦੇਣ ਦਾ ਵਾਅਦਾ, ਭ੍ਰਿਸ਼ਟਾਚਾਰ ਰੋਕਣ ਦਾ ਵਾਅਦਾ, ਗਰੀਬ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਣ ਦਾ ਵਾਅਦਾ, ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਦਾ ਵਾਅਦਾ, ਮਹਿਲਾਵਾਂ ਨੂੰ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਰੁਪਇਆ ਮਹੀਨਾ ਦੇਣ ਦਾ ਵਾਅਦਾ ਅਤੇ ਸਿਹਤ ਸਹੂਲਤਾਂ ਅਤੇ ਵਿੱਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਵਾਅਦੇ ਸਭ ਫੋਕੇ ਸਾਬਤ ਹੋਏ ਹਨ। ਮੋਰਚੇ ਦੇ ਸੀਨੀਅਰ ਆਗੂ ਰੇਸ਼ਮ ਸਿੰਘ ਕਾਹਲੋਂ ਨੇ ਕਿਹਾ ਕਿ ਅਠਾਈ ਫਰਵਰੀ ਨੂੰ ਮੋਰਚਾ ਸਥਾਨ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੱਤ ਫੇਸ ਦੀਆਂ ਲਾਈਟਾਂ ਤੇ ਮੰਗਾਂ ਮਨਵਾਉਣ ਲਈ ਧਰਨਾ ਲਗਾਇਆ ਸੀ, ਜਿਸ ਦੇ ਵਿਰੁੱਧ ਪੁਲਿਸ ਨੇ ਬਲਵਿੰਦਰ ਸਿੰਘ ਕੁੰਬੜਾ ਅਤੇ ਉਹਨਾਂ ਦੀ ਪਤਨੀ ਗੁਰਨਾਮ ਕੌਰ ਉੱਤੇ ਇੱਕ ਐਫ ਆਈ ਆਰ ਨੰਬਰ ਚੌਦਾਂ ਥਾਣਾ ਫੇਸ ਅੱਠ ਵਿੱਚ ਦਰਜ ਕੀਤੀ ਸੀ, ਜਿਸ ਤੇ ਉਪਰੋਕਤ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਡੀਐਸਪੀ ਸਿਟੀ ਮਨਫੀ ਦੋ ਹਰਸਿਮਰਨ ਸਿੰਘ ਬੱਲ ਅਤੇ ਐਸਐਚਓ ਥਾਣਾ ਫੇਸ ਅੱਠ ਨੂੰ ਮਿਤੀ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਵਿਸ਼ਾਲ ਇਕੱਠ ਨੇ ਪ੍ਰੈਸ ਦੀ ਹਾਜ਼ਰੀ ਵਿੱਚ ਦਿੱਤਾ ਸੀ। ਡੀਐਸਪੀ ਬੱਲ ਨੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਇਹ ਪਰਚਾ ਰੱਦ ਕੀਤਾ ਜਾਵੇਗਾ। ਇਸ ਮੰਗ ਪੱਤਰ ਵਿੱਚ ਛੇ ਕਿਸਾਨ ਦਾ ਵਰਣਨ ਕੀਤਾ ਗਿਆ ਸੀ, ਪਰ ਸਵਾ ਮਹੀਨੇ ਬੀਤਣ ਤੇ ਵੀ ਇੱਕ ਕੇਸ ਤੇ ਕੋਈ ਸੁਣਵਾਈ ਨਹੀਂ ਹੋਈ ਤੇ ਨਾ ਹੀ ਕਿਸੇ ਤੇ ਕੋਈ ਕਾਰਵਾਈ ਹੋਈ ਹੈ। ਇਹਨਾਂ ਆਗੂਆਂ ਤੋਂ ਇਲਾਵਾ ਗੁਰਮੁਖ ਸਿੰਘ ਟੋਲਣ ਮਾਜਰਾ, ਅਜੈਬ ਸਿੰਘ ਬਠੋਈ, ਪਰਵੀਨ ਟਾਂਕ, ਅਵਤਾਰ ਸਿੰਘ ਨਗਲਾ, ਲਖਵੀਰ ਸਿੰਘ ਬਡਾਲਾ, ਸਵਿੰਦਰ ਸਿੰਘ ਲੱਖੋਵਾਲ ਆਦਿ ਨੇ ਸੰਬੋਧਨ ਕੀਤਾ। ਮੋਰਚੇ ਦੇ ਆਗੂਆਂ ਨੇ ਫੇਸ ਸੱਤ ਦੀਆਂ ਲਾਈਟਾਂ ਵਾਲੇ ਚੌਂਕ ਵਿਚਕਾਰ ਧਰਨਾ ਦਿੱਤਾ ਤੇ ਮੁੱਖ ਮੰਤਰੀ ਪੰਜਾਬ ਤੇ ਗ੍ਰਹਿ ਮੰਤਰੀ ਪੰਜਾਬ ਭਗਵੰਤ ਮਾਨ ਦਾ ਪਿੱਟ ਸਿਆਪਾ ਕੀਤਾ ਤੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸਰਕਾਰ ਵੱਲੋਂ ਧਰਨਾਕਾਰੀਆਂ ਨਾਲ ਗੱਲਬਾਤ ਕਰਨ ਲਈ ਸ਼੍ਰੀ ਇੰਦਰਪਾਲ ਜੀ ਓ ਐਸ ਡੀ ਮੁੱਖ ਮੰਤਰੀ ਪੰਜਾਬ ਪਹੁੰਚੇ ਤੇ ਉਹਨਾਂ ਨੇ ਆਗੂਆਂ ਦੀਆਂ ਮੁਸ਼ਕਿਲਾਂ ਸੁਣੀਆਂ। ਉਹਨਾਂ ਨੇ ਡੀਐਸਪੀ ਹਰਸਿਮਰਨ ਸਿੰਘ ਬੱਲ ਤੇ ਐਸਐਚਓ ਰੁਪਿੰਦਰ ਸਿੰਘ ਨੂੰ ਇਸ ਮਸਲਿਆਂ ਤੇ ਜਲਦ ਕਾਰਵਾਈ ਕਰਕੇ ਰਿਪੋਰਟ ਦੇਣ ਲਈ ਕਿਹਾ। ਸ਼੍ਰੀ ਇੰਦਰਪਾਲ ਨੇ ਕਿਹਾ ਕਿ ਤੁਹਾਡਾ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਪਹੁੰਚਾਇਆ ਜਾਵੇਗਾ ਤੇ ਤੁਹਾਡੀਆਂ ਮੰਗਾਂ ਜਲਦ ਮੰਨੀਆਂ ਜਾਣਗੀਆਂ। ਇਸ ਮੰਗ ਪੱਤਰ ਦੀ ਇੱਕ ਕਾਪੀ ਮਾਨਯੋਗ ਰਾਜਪਾਲ ਪੰਜਾਬ ਅਤੇ ਇੱਕ ਕਾਪੀ ਮਾਨਯੋਗ ਡੀਜੀਪੀ ਪੰਜਾਬ ਨੂੰ ਵੀ ਭੇਜੀ। ਇਸ ਮੌਕੇ ਬਲਜੀਤ ਸਿੰਘ ਕਕਰਾਲੀ, ਜਸਵੀਰ ਸਿੰਘ ਮਹਿਤਾ, ਅਵਤਾਰ ਸਿੰਘ ਸੈਪਲਾ, ਸਿਮਰਨਜੀਤ ਸਿੰਘ ਸ਼ੈਂਕੀ, ਬਿਕਰਮ ਸਿੰਘ, ਭੁਪਿੰਦਰ ਸਿੰਘ ਸੈਣੀ, ਗੁਰਨਾਮ ਕੌਰ ਸਾਬਕਾ ਬਲਾਕ ਸੰਮਤੀ ਮੈਂਬਰ, ਸਿਮਰਨਜੀਤ ਕੌਰ ਬਡਾਲਾ, ਜੋਗਿੰਦਰ ਕੌਰ ਸੰਧੂ, ਹਰਦੀਪ ਸਿੰਘ ਸੋਨੀ, ਅਮਰੀਕ ਸਿੰਘ ਮੋਹਾਲੀ, ਨਰਿੰਦਰ ਸਿੰਘ ਜਿਓਲੀ ਸਾਬਕਾ ਸਰਪੰਚ, ਫੂਲ ਚੰਦ ਚੁਆਸਾ, ਕੁਲਦੀਪ ਸਿੰਘ ਮੋਹਾਲੀ, ਪ੍ਰੇਮ ਸਿੰਘ ਗੁਰਦਾਸਪੁਰੀ, ਮੁਖਤਿਆਰ ਸਿੰਘ ਕਕਰਾਲੀ, ਮਨਦੀਪ ਸਿੰਘ, ਸੰਦੀਪ ਕੁਮਾਰ, ਸੁਰਿੰਦਰ ਸਿੰਘ ਆਦਿ ਹਾਜ਼ਰ ਹੋਏ।
ਸਿਰ ਦੇ ਉੱਤੇ ਸਰਦਾਰੀ ਵਾਲੀ ਦਸਤਾਰ ਸਜਾਏਗਾ, ਵਧੀਆ ਕੱਪੜੇ ਪਾਏਗਾ, ਵਧੀਆ ਪਹਿਰਾਵਾ ਪਾਏਗਾ ਤੇ ਪੰਜ ਕਕਾਰਾਂ ਦਾ ਧਾਰਨੀ ਹੋਏਗਾ, ਜਿਹਦੇ ਨਾਲ ਉਦੋਂ ਸਾਡੇ ਉੱਤੇ ਲੱਗੀਆਂ ਲਾਈਆਂ ਗਈਆਂ ਸੀ, ਉਹ ਸਾਰੀਆਂ ਤੋੜ ਕੇ ਵਿਸਾਖੀ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੋੜ ਕੇ ਸਾਨੂੰ ਇਨਸਾਨਾਂ ਵਾਲੀ ਕਤਾਰ ਦੇ ਵਿੱਚ ਖੜੇ ਕਰਕੇ ਰਾਜ ਭਾਗ ਵੱਲ ਨੂੰ ਤੋਰਿਆ, ਰਾਜ ਭਾਗ ਦੀ ਗੱਲ ਕੀਤੀ। ਤੇ ਅੱਜ ਦਾ ਜਿਹੜਾ ਦਿਨ ਉਹ ਦੱਸਦਾ ਕਿ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਨ ਦੋ ਵਿਸਾਖ।
ਜਿਹੜੀਆਂ ਸਰਕਾਰਾਂ ਦੋ ਹਜ਼ਾਰ ਨੌਂ ਤੋਂ ਲੈ ਕੇ ਹੁਣ ਤੱਕ ਬਣਦੀਆਂ ਰਹੀਆਂ, ਉਹਨਾਂ ਨੇ ਉਹ ਕਾਨੂੰਨ ਲਾਗੂ ਨਹੀਂ ਕਰਿਆ। ਉਲਟਾ ਸਾਡੇ ਬੱਚਿਆਂ ਦੀ ਐਜੂਕੇਸ਼ਨ ਖੋਹ ਕੇ ਉਹਨਾਂ ਦੇ ਜਿਹੜੇ ਹੱਕ ਮਾਰੇ ਗਏ ਹੈ। ਔਰ ਅੱਜ ਤੁਸੀਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹੈ, ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕ ਬੰਦਾ ਆਪਣੀ ਡਿਊਟੀ ਸਮਝ ਕੇ ਦਸ ਦਸ ਪੰਦਰਾਂ ਪੰਦਰਾਂ ਬੰਦੇ ਨੂੰ ਅੱਗੇ ਜਾਗਰੂਕ ਕਰੇ ਔਰ ਇਹ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਸੱਚੇ ਸ਼ਰਧਾ ਦੇ ਫੁੱਲ ਹੋਣਗੇ। ਔਰ ਸਾਡੇ ਮੈਂ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ। ਸਾਡੇ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਵੀਰ ਜਿਹੜੇ ਅਵਤਾਰ ਸਿੰਘ ਜੀ ਨਗਲਾ, ਉਹ ਮੈਦਾਨ ਦੇ ਵਿੱਚ ਉਤਰੇ ਹੈ ਔਰ ਅਸੀਂ ਕਿਉਂਕਿ ਉਹਨਾਂ ਨੇ ਸਰਕਾਰਾਂ ਦੇ ਨਾਲ ਜਿਹੜਾ ਇੱਕ ਵਟਾ ਤਿੰਨ ਹਿੱਸਾ ਪੰਚਾਇਤੀ ਜ਼ਮੀਨਾਂ ਵਿੱਚ ਹੈ ਸਾਡੇ ਲੋਕਾਂ ਦੇ ਲਈ, ਉਹਦੇ ਲਈ ਸੰਘਰਸ਼ ਕਰਿਆ। ਉਨੱਤੀ ਦਿਨ ਸਫੈਦੇ ਤੇ ਬੈਠੇ ਔਰ ਟਾਵਰ ਦੇ ਉੱਤੇ ਚੜ੍ਹ ਕੇ ਜਿਹੜਾ ਛਾਟ ਕੇ ਵੀ ਖੰਭਾ ਹੁੰਦਾ, ਉੱਥੇ ਉਹਨਾਂ ਦੀ ਮੌਤ ਵੀ ਹੋ ਗਈ ਸੀ, ਪਰ ਪਰਮਾਤਮਾ ਨੇ ਜੀਵਨ ਦੂਸਰਾ ਜੀਵਨ ਦਿੱਤਾ। ਉਹ ਅੱਜ ਮੈਦਾਨੇ ਜੰਗ ਦੇ ਵਿੱਚ ਆਏ ਹੈ, ਮੈਦਾਨ ਦੇ ਵਿੱਚ ਹੈ। ਮੇਰੀ ਆਪਣੇ ਸਮੂਹ ਸਾਥੀਆਂ ਨੂੰ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਉਹ ਜਿਹੜਾ ਅਵਤਾਰ ਸਿੰਘ ਜੀ ਨਗਲਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਮੈਦਾਨ ਦੇ ਵਿੱਚ ਉਤਰੇ ਹੈ। ਪਾਰਟੀਆਂ ਦਾ ਤੁਹਾਨੂੰ ਪਤਾ ਹੀ ਹੈ, ਆਪਣੇ ਕੱਪੜੇ ਲੁਕਾਉਣ ਦੀ ਖਾਤਰ ਇੱਕ ਪਾਰਟੀ ਛੱਡ ਕੇ ਦੂਜੀ 'ਚ, ਦੂਜੀ 'ਚੋਂ ਤੀਜੀ 'ਚ। ਇਸ ਕਰਕੇ ਇਹ ਆਜ਼ਾਦ ਤੌਰ ਤੇ ਨਿਕਲਿਆ, ਆਜ਼ਾਦ ਇਹ ਆਵਾਜ਼। ਤਾਂ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਇਕੱਤਰ ਹੋਏ ਆ। ਬਾਕੀ ਮੇਰੇ ਤੋਂ ਪਹਿਲਾਂ ਸਟੇਟ ਸੈਕਟਰੀ ਢੋਲਣ ਮਾਜਰਾ ਜੀ ਔਰ ਮੇਰੇ ਨਾਲ ਜੋ ਲਖਵੀਰ ਸਿੰਘ ਬਡਾਲਾ ਜੀ ਹੈ, ਉਹ ਆਪਣੇ ਵਿਚਾਰ ਰੱਖ ਕੇ ਗਏ ਹਨ। ਦਾਸ ਵੱਲੋਂ ਸਮੂਹ ਸੰਗਤ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਬੇਨਤੀ ਵੀ ਕਰਦਾ ਕਿ ਦਾਸ ਨੂੰ ਪੰਦਰਾਂ ਵੀਹ ਸਾਲ ਤੋਂ ਸੰਘਰਸ਼ ਕਰਦੇ ਨੂੰ ਹੋ ਗਏ ਆ। ਰਾਜਨੀਤਿਕ ਪਾਰਟੀਆਂ ਜਿਵੇਂ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਸਮੇਂ ਜੋ ਵੱਡੇ ਵੱਡੇ ਸਕੈਂਡਲ ਹੈ, ਉਹਨਾਂ ਦੇ ਖਿਲਾਫ ਅਸੀਂ ਆਪਣੀ ਆਵਾਜ਼ ਬੁਲੰਦ ਰੱਖੀ ਹੋਈ ਹੈ, ਆਖਰੀ ਸਵਾਸਾਂ ਤੱਕ ਰੱਖਾਂਗੇ। ਤੇ ਦਾਸ ਜੋ ਦੋ ਦਰਜਨਾਂ ਤੋਂ ਵੱਧ ਮੁਕੱਦਮੇ ਦਰਜ ਹੋਏ ਸੀ, ਉਹ ਇਸੇ ਕਰਕੇ ਕੀਤੇ ਗਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜੋ ਵੀ land mafia, mining mafia, housing project mafia ਦੇ ਵਿੱਚ ਜਿਹੜੇ ਰਸੂਖਵਾਨ ਲੋਕ ਹੈ, ਉਹਨਾਂ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰੱਖੀ ਹੋਈ ਹੈ।
ਉਸ ਤੋਂ ਬਾਅਦ ਜਿਹੜੇ ਪੀੜਤ ਪਰਿਵਾਰ ਨੇ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ, ਉਹ ਵੀ ਸਾਡੇ ਵਿਚਕਾਰ ਅੱਜ ਪਹੁੰਚੇ ਹੋਏ ਨੇ। ਜਿਵੇਂ ਗੱਲ ਕਰ ਲਈਏ ਬੀਬੀ ਜੋਗਿੰਦਰ ਕੌਰ ਸੰਧੂ ਜੀ ਦੀ, ਜਿਹੜੀ ਪਿਛਲੇ ਆਜੋ ਜੀ ਥੋੜਾ ਜਿਹਾ, ਪਿਛਲੇ ਵੀਹ ਪੱਚੀ ਸਾਲਾਂ ਤੋਂ ਤਕਰੀਬਨ, ਆਜੋ, ਅੱਸੀ ਸਾਲ ਦੀ ਉਮਰ 'ਚ ਵੀਹ ਪੱਚੀ ਸਾਲਾਂ ਤੋਂ, ਮੈਂ ਥੋੜੀ ਜਿਹੀ ਪਛਾਣ ਕਰਾ ਦਿਆਂ, ਵੀਹ ਪੱਚੀ ਸਾਲਾਂ ਤੋਂ ਆਪਣੀ ਲੜਾਈ ਲੜ ਰਹੇ ਨੇ। ਪੱਖੋਵਾਲ ਰੋਡ ਤੇ ਕੋਠੀਆਂ ਤੇ ਕਬਜ਼ਾ ਹੋ ਜਾਂਦਾ ਹੈ, ਇਸੇ ਬੀਬੀ ਨੂੰ ਚੱਕ ਕੇ ਅੰਦਰ ਕਰਕੇ ਤੇ ਪਰਚਾ ਕਰ ਦਿੰਦੇ ਤੇ ਇਸੇ ਦੇ ਜਿਹੜੇ ਘਰੇ 'ਚ ਪਾਠੀ ਪਾਠ ਕਰਨ ਲੱਗ ਸੀ, ਪੁਲਿਸ ਉਹਨੂੰ ਚੱਕ ਕੇ ਪਾਠੀਆਂ ਨੂੰ ਵੀ ਅੰਦਰ ਕਰ ਦਿੰਦੀ ਹੈ ਤੇ ਬੀਬੀ ਦੇ ਗਹਿਣੇ ਗੱਟੇ ਸਾਰੇ ਪੁਲਿਸ ਲੈ ਜਾਂਦੀ ਹੈ ਲੁੱਟ ਕੇ। ਇਹ ਖੁਦ ਸਾਰੀ ਹਕੀਕਤ ਨੂੰ ਦੱਸਣ ਵਾਸਤੇ ਕੱਲੀ ਜਿਹੜੀ ਲੇਡੀ ਹੈ ਜੂਝ ਰਹੀ ਹੈ ਪਿਛਲੇ ਵੀਹ ਸਾਲਾਂ ਤੋਂ।
ਮੇਨ ਚੀਜ਼ ਜਿਹੜੀ ਹੁੰਦੀ ਆ, ਅਸੀਂ ਉੱਨੀ ਸੌ ਬਹੱਤਰ ਤੋਂ ਪਰਦੇਸਾਂ 'ਚ ਰਹਿੰਦੇ ਆ। ਪਰਦੇਸਾਂ 'ਚ ਰਹਿੰਦੇ ਵੀ ਪੰਜਾਬ ਨਾਲ ਮੋਹ ਰਿਹਾ, ਦੋ ਕੋਠੀਆਂ ਬਣਾਈਆਂ, ਪਲਾਟ ਖਰੀਦੇ ਕਿ ਬੱਚੇ ਜਿਹੜੇ ਆ ਪੰਜਾਬ ਨਾਲ ਜੁੜੇ ਰਹਿਣਗੇ। ਲੇਕਿਨ ਪੰਜਾਬ ਦੇ ਵਿੱਚ ਆ ਕੇ ਇੱਕ ਅਜੀਬੋ-ਗਰੀਬ ਚੀਜ਼ ਦੇਖੀ ਕਿ ਪੁਲਿਸ ਔਰ ਗੁੰਡੇ ਰਲ ਕੇ ਘਰਾਂ ਤੇ ਕਬਜ਼ੇ ਕਰਦੇ ਆ। ਸਾਡੇ ਕੋਲ ਹਰ ਗੱਲ ਦਾ ਸਬੂਤ ਹੈ। ਅਸੀਂ A ਤੋਂ ਲਾ ਕੇ Z ਤੱਕ ਹੈੱਡਕੁਆਟਰ, ਸੀ ਐਮ, ਪੀ ਐਮ ਸਭ ਕੋਲ ਗਏ। ਸਮਝ ਨਹੀਂ ਆਉਂਦੀ ਇਹ ਪਰਚੇ ਕਾਹਦੇ ਕਰਦੇ ਆ, ਇਨਸਾਫ ਕਿਉਂ ਨਹੀਂ ਮਿਲਦਾ। ਬਾਦਲ ਸਾਹਿਬ ਆ ਗਏ, ਕਾਂਗਰਸ ਆ ਗਈ, ਆਪ ਆ ਗਏ, ਇਹ ਆ ਗਏ, ਉਹ ਆ ਗਏ, ਪਿੱਛੇ ਪਿੱਛੇ ਫਿਰ ਫਿਰ ਕੇ ਬੜੀ ਹੈਰਾਨੀ ਹੋਈ। ਮੈਂ ਮੋਦੀ ਜੀ ਨੂੰ ਲਿਖਿਆ ਕਿ ਤੁਸੀਂ ਫਰਾਂਸ ਆਉਂਦੇ ਹੋ, ਤੁਹਾਡੀ ਕਿੰਨੀ ਰਿਸਪੈਕਟ ਹੁੰਦੀ ਆ, ਅਸੀਂ ਪੰਜਾਬ ਆਏ, ਸਾਡੇ ਗਲ ਤੋਂ ਗਹਿਣੇ ਲਾਹ ਲਏ। So shameful. So law and order ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਜੋ ਮੈਂ ਦੇਖਿਆ, ਜੋ ਮੈਂ ਝੱਲਿਆ, ਜੋ ਮੈਂ ਜਰਿਆ, ਹੁਣ ਦੇਖਦੇ ਹਾਂ ਕਿ ਇਹ ਕੀ ਕਰਦੇ ਆ। ਅਜੇ ਲੜਾਈ ਚੱਲ ਰਹੀ ਹੈ।
ਇੱਕ ਪੁਲਿਸ ਬਾਰੇ ਕਹਿਣਾ ਚਾਹੁੰਦੀ ਆ ਕਿ ਪੁਲਿਸ ਨੇ ਮੇਰੇ ਨਾਲ ਇੰਨਾ ਧੱਕਾ ਕੀਤਾ। ਦੋ ਹਜ਼ਾਰ ਬਾਰਾਂ ਦੇ ਵਿੱਚ ਬਾਰਾਂ ਦੇ ਵਿੱਚ ਦੋ ਜੁਲਾਈ ਨੂੰ ਮੇਰੇ ਹਸਬੈਂਡ ਗੁੰਮ ਹੋ ਗਏ। ਅੱਜ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਕਿ ਕਿੱਥੇ ਹੈ ਹੈ ਜਾਂ ਨਹੀਂ ਹੈ। ਜਿਹੜੇ ਮੇਰੇ ਐਂਟੀ ਪਾਰਟੀ ਵਾਲੇ ਬੰਦੇ ਆ ਪਿੰਡ ਕੁੰਬੜਾ ਦੇ, ਇੱਕ ਮਲਕੀਤ ਸਿੰਘ, ਤੇਜ ਸਿੰਘ ਤੇ ਮੇਰੇ ਦੇਵਰ ਦੋ, ਗੋਲਡੀ ਤੇ ਰਣਦੀਪ ਸਿੰਘ, ਰਣਦੀਪ ਸ਼ਰਮਾ, ਉਹਨਾਂ ਨੇ ਮੇਰਾ ਹਸਬੈਂਡ ਪਤਾ ਹੀ ਨਹੀਂ ਲੱਗਿਆ ਇੱਕ ਪ੍ਰਾਪਰਟੀ ਦੇ ਕਾਰਨ। ਪ੍ਰਾਪਰਟੀ ਤਾਂ ਖੋਈ ਖੋਈ ਸੀ ਤੇ ਮੇਰੇ ਹਸਬੈਂਡ ਵੀ ਨਹੀਂ ਪਤਾ ਲੱਗਿਆ। ਇੱਕ ਬੇਟਾ ਮੇਰਾ ਬ੍ਰੇਨ ਟਿਊਮਰ ਨਾਲ ਐਕਸਪਾਇਰ ਹੋ ਗਿਆ, ਦੂਸਰਾ ਬੇਟਾ ਮੇਰਾ ਮੈਂਟਲੀ ਅਪਸੈਟ ਹੈ। ਮੈਂ ਪੁਲਿਸ ਕੋਲ ਜਾਂਦੀ ਸੀ, ਸਵੇਰੇ ਜਾਂਦੀ ਸੀ, ਸ਼ਾਮ ਨੂੰ ਲੁਧਿਆਣੇ ਥੱਕ ਹਾਰ ਕੇ ਭੁੱਖੀ ਪਿਆਸੀ ਚਲੀ ਜਾਂਦੀ ਸੀ। ਮੈਨੂੰ ਸਾਰਾ ਦਿਨ ਬਿਠਾਇਆ ਜਾਂਦਾ ਸੀ, ਕਹਿੰਦੇ ਸੀ ਬੈਠ ਜਾਓ ਮੈਡਮ, ਹਲੇ ਆਉਂਦੇ ਆ, ਉਹ ਆਉਂਦੇ ਆ। ਪੰਜ ਚਾਰ ਪੰਜ ਵਜੇ ਮੈਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਚਲੇ ਜਾਓ, ਹੁਣ ਤੁਸੀਂ ਨੈਕਸਟ ਮੰਡੇ ਆਇਓ। ਮੈਨੂੰ ਇੱਦਾਂ ਹੀ ਕਰਦੇ ਕਰਦੇ ਦੋ ਤਿੰਨ ਸਾਲ ਪੁਲਿਸ ਨੇ ਇੰਨਾ ਹੈਰਾਨ ਕੀਤਾ, ਅੱਜ ਤੱਕ ਵੀ ਹੈਰਾਨ ਕੀਤਾ। ਇਹਨਾਂ ਨੇ ਐਂਟੀ ਪਾਰਟੀਆਂ ਨੇ ਪੈਸੇ ਚੜਾ ਚੜਾ ਕੇ, ਮੇਰੇ ਕੋਲ ਤਾਂ ਪੈਸਾ ਹੈ ਨਹੀਂ ਸੀ ਕਿਉਂ ਮੇਰੇ ਕੋਲ ਘਰ ਵੀ ਖੋਹ ਲਿਆ, ਮੇਰਾ ਆਦਮੀ ਵੀ ਖੋਹ ਲਿਆ, ਮੇਰੇ ਕੋਲ ਤਾਂ ਇਹਨਾਂ ਨੇ ਕੁਝ ਵੀ ਨਹੀਂ ਛੱਡਿਆ। ਮੈਂ ਰੋਡ ਤੇ ਆ ਗਈ ਸੀ, ਰੋਡ ਤੇ ਆ ਗਈ ਸੀ, ਜੋ ਕਿ ਮੈਂ ਲੁਧਿਆਣੇ ਰਹਿ ਕੇ ਆਪਣੇ ਪੇਰੈਂਟਸ ਦਾ ਹੈਲਪ ਲੈ ਕੇ ਤਾਂ ਮੈਂ ਉੱਥੇ ਹੀ ਹੁਣ ਵੀ ਰਹਿੰਦੀ ਹਾਂ। ਮੈਨੂੰ ਹੁਣ ਵੀ ਖਤਰਾ ਹੈ ਕਿ ਮੈਂ ਇਹ ਮੈਨੂੰ ਜਾਂ ਮੇਰੇ ਬੱਚੇ ਨੂੰ ਕੋਈ ਐਦਾਂ ਮਰਵਾ ਨਾ ਦੇਣ, ਮੈਨੂੰ ਇਹਨਾਂ ਤੇ ਡਾਊਟ ਹੈ। ਚਲੋ, ਹੁਣ ਇੱਕ ਇਹਨਾਂ ਨੇ ਰਣਜੀਤ ਸਿੰਘ ਨੇ ਪ- ਪਰਚਾ ਐਡ ਕੀਤਾ ਹੈ, ਬਾਕੀ ਮਲਕੀਤ ਸਿੰਘ ਦਾ ਅੱਜ ਤੱਕ ਚਲਾਨ ਵੀ ਪੇਸ਼ ਨਹੀਂ ਹੋਇਆ। ਅੱਜ ਤੱਕ ਰਿਮਾਂਡ ਤੇ ਗਿਆ ਤਿੰਨ ਦਿਨ ਦੇ ਤੇ ਅਠਾਰਾਂ ਦੇ ਵਿੱਚ, ਉਸ ਤੋਂ ਬਾਅਦ ਅੱਜ ਤੱਕ ਚਲਾਨ ਪੇਸ਼ ਨਹੀਂ ਪੁਲਿਸ ਨੇ ਕੀਤਾ। ਹੁਣ ਵੀ ਇਹਨਾਂ ਨੇ ਮ- ਇੱਕ ਮਹੀਨਾ ਹੋ ਗਿਆ, ਮੈਨੂੰ ਕਿਹਾ ਸੀ ਵੀ ਅਸੀਂ ਕੋਈ ਨਾ ਜਿਹੜਾ ਤੁਹਾਡਾ ਹੈਗਾ ਚਲਾਨ ਪੇਸ਼ ਕਰਾਂਗੇ। ਅੱਜ ਤੱਕ ਕੋਈ ਸੁਣਵਾਈ ਨਹੀਂ ਮੇਰੀ ਪੁਲਿਸ ਵਿੱਚ ਹੋਈ। ਮੈਂ ਇਹਨਾਂ ਤੇ, ਪੁਲਿਸ ਵਾਲਿਆਂ ਤੇ ਤਾਂ ਯਕੀਨ ਹੀ ਨਹੀਂ ਕਰਦੀ। ਹਾਂ, ਕੋਰਟ ਤੇ ਮੈਨੂੰ ਭਰੋਸਾ ਹੈ ਕਿ ਮੈਨੂੰ ਇਨਸਾਫ ਮਿਲੂਗਾ।
ਲੋਕ ਤਪਾਏ ਪਏ ਨੇ ਇਸ ਸਰਕਾਰਾਂ ਦੇ, ਲੋਕ ਤਪਾਏ ਪਏ ਨੇ ਇਸ ਪੁਲਿਸ ਦੇ। ਜਿਵੇਂ ਜੇ ਕਿਸੇ ਇਮਾਨਦਾਰ ਬੰਦੇ ਤੇ ਝੂਠਾ ਪਰਚਾ ਕਰਨਾ ਹੋਏ, ਜਿਵੇਂ ਤੁਸੀਂ ਦੇਖੇ ਰਹੇ ਹਰ ਰੋਜ਼ ਕਿਵੇਂ ਪਰਚਾ ਦਰਜ ਕਰਕੇ ਪੁਲਿਸ ਅੰਦਰ ਕਰਦੀ ਹੈ, ਪਰ ਲੇਕਿਨ ਜੇ ਨਿਆਂ ਇਨਸਾਫ ਨਹੀਂ ਦਵਾਉਣਾ, ਅੱਖਾਂ ਮੀਚ ਲੈਣੀਆਂ ਚੋਰ ਨੂੰ ਦੇਖ ਕੇ, ਪੈਸੇ ਲੈ ਕੇ ਅੱਖਾਂ ਮੀਚ ਲੈਣੀਆਂ, ਕਰਪਸ਼ਨ ਕਰਕੇ ਅੱਖਾਂ ਮੀਚ ਲੈਣੀਆਂ, ਉਹ ਵੀ ਤੁਹਾਡੇ ਸਾਹਮਣੇ। ਆਪਣੀ ਤਿਆਰੀ ਹੈ, ਸਿਰਫ ਆਪਾਂ ਚੌਂਕ ਤੱਕ ਜਾ ਕੇ ਸਰਕਾਰ ਦੇ ਖਿਲਾਫ ਆਪਾਂ ਪਿੱਟ ਸਿਆਪਾ ਕਰਨਾ ਹੈ। ਸਿਰਫ ਮਿੰਟ ਆਪਾਂ ਨੇ ਵੀਹ ਲਾਣੇ ਆ ਉੱਥੇ। ਜਿਹੜਾ ਵੀ ਸਰਕਾਰ ਦਾ ਕੋਈ ਅਫਸਰ ਹੋਏ, ਕੋਈ ਹੋਰ ਹੋਏ, ਜੇ ਕੋਈ ਜਾਗਦਾ ਜਿਉਂਦਾ ਹੈਗਾ ਨੇੜੇ ਤੇੜੇ ਤਾਂ ਆ ਸਕਦਾ ਹੈ। ਨਹੀਂ ਅਸੀਂ ਦਸ ਮਿੰਟ ਬਾਅਦ ਆਪਣੀ ਉੱਥੇ ਹਾਜ਼ਰੀ ਲਵਾ ਕੇ ਪ੍ਰੈਸ ਪਹੁੰਚਣ ਵਾਲੀ ਹੈ, ਮੀਡੀਆ ਪਹੁੰਚਣ ਵਾਲਾ ਉਹਦੇ ਸਾਹਮਣੇ, ਫਿਰ ਤੁਹਾਡਾ ਬਹੁਤਾ ਟਾਈਮ ਅਸੀਂ ਵੇਸਟ ਨਹੀਂ ਕਰ ਦਿੱਤਾ। ਦੋ ਚਾਰ ਬੰਦੇ ਜਿਹੜੇ ਰਹਿ ਗਏ ਬੋਲਣ ਵਾਲੇ, ਉੱਥੇ ਵੀ ਆਪਾਂ ਬੈਠ ਕੇ ਬੁਲਾਵਾਂਗੇ।
ਸਾਡੇ ਲੋਕਾਂ ਨੂੰ ਕੋਈ ਪੰਚ ਸਰਪੰਚ ਬਣਾਉਣ ਦੇ ਲਾਇਕ ਨਹੀਂ ਸੀ ਸਮਝਦਾ। ਜਿਹੜੇ ਸਮਾਜ ਨੂੰ ਛੱਪੜਾਂ ਤਲਾਵਾਂ ਦੇ ਵਿੱਚ ਡੰਗਰ ਪਾਣੀ ਪੀ ਸਕਦੇ ਸੀ, ਲੇਕਿਨ ਸਾਡੇ ਲੋਕਾਂ ਨੂੰ ਅਧਿਕਾਰ ਨਹੀਂ ਸੀ। ਸੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਬੜੇ ਅਧਿਕਾਰ ਦਿੱਤੇ ਨੇ, ਅਸੀਂ ਉਹਨਾਂ ਦਾ ਕਰਜ਼ਾ ਨਹੀਂ ਦੇ ਸਕਦੇ। ਸੋ ਅੱਜ ਅਸੀਂ ਉਸ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਜੋ ਐਲਾਨ ਕੀਤਾ ਸੀ, ਅਸੀਂ ਹੁਣ ਤੁਰਨ ਲੱਗੇ ਆ, ਜੋ ਅਸੀਂ ਫੈਸਲਾ ਕੀਤਾ ਸੀ। ਸੋ ਸੰਘਰਸ਼ ਰੂਪ ਦੇ ਵਿੱਚ ਅੱਜ ਜਨਮ ਦਿਨ ਮਨਾ ਰਹੇ ਹਾਂ। ਸੋ ਬਾਬਾ ਸਾਹਿਬ ਅੰਬੇਡਕਰ ਦੀ ਜੋ ਦੇਣ ਹੈ ਸਾਥੀਓ ਨੂੰ ਨਾ ਭੁੱਲੀਏ, ਕਿਉਂਕਿ ਸਾਨੂੰ ਜਿੰਨੇ ਅਧਿਕਾਰ ਦਿੱਤੇ ਨੇ ਬਾਬਾ ਸਾਹਿਬ ਨੇ ਦਿੱਤੇ ਨੇ। ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਣੀ ਇੱਕ ਇੱਕ ਵੋਟ ਦੀ ਕੀਮਤ ਸਮਝਿਓ, ਕਿਸੇ ਦੇ ਲਾਈ ਲੱਗ ਹੋ ਕੇ, ਕਿਸੇ ਦੇ ਪਿੱਛੇ ਲੱਗੂ ਹੋ ਕੇ ਵੋਟ ਨਾ ਦਿਓ। ਜੋ ਤੁਹਾਡੇ ਲਈ ਸੰਘਰਸ਼ ਲੜਦਾ ਹੈ, ਤੁਹਾਡੇ ਲਈ ਮਰਦਾ ਹੈ, ਤੁਹਾਡੇ ਲਈ ਅੜਦਾ ਹੈ, ਤੁਹਾਡੇ ਲਈ ਖੜਦਾ ਹੈ, ਉਹਦੇ ਪਿੱਛੇ ਲੱਗ ਕੇ ਤੁਸੀਂ ਉਹਨੂੰ ਸਮਰਥਨ ਕਰਿਓ। ਇਹਨਾਂ ਪਾਰਟੀਆਂ ਨੂੰ ਕਦੇ ਮੂੰਹ ਨਾ ਲਾਇਓ। ਸੋ ਸਾਥੀਓ, ਹੁਣ ਅਸੀਂ ਤੁਰਨ ਲੱਗੇ ਹਾਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅੱਜ ਬਾਬਾ ਸਾਹਿਬ ਦਲਿਤਾਂ ਦੇ ਮਸੀਹਾ, ਕਲਮ ਦਾ ਬਾਦਸ਼ਾਹ, ਜਿਸ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ। ਇੱਕ ਸਮਾਂ ਸੀ ਜਦੋਂ ਗਰੀਬ ਸ਼ੂਦਰ ਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ, ਪੜ੍ਹਨ ਦਾ ਅਧਿਕਾਰ ਨਹੀਂ ਸੀ, ਮੰਦਰ ਜਾਣ ਦਾ ਅਧਿਕਾਰ ਨਹੀਂ ਸੀ। ਇੱਕ ਮਸੀਹਾ ਐਸਾ ਪੈਦਾ ਹੋਇਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਸਾਨੂੰ ਮੰਦਰ ਜਾਣ ਦਾ ਅਧਿਕਾਰ, ਸਕੂਲ ਜਾਣ ਦਾ ਅਧਿਕਾਰ, ਪਾਣੀ ਪੀਣ ਦਾ ਅਧਿਕਾਰ, ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ।
ਉਹ ਅਧਿਕਾਰ ਕੋਈ ਸਾਨੂੰ ਇਦਾਂ ਨਹੀਂ ਮਿਲ ਗਏ, ਬੜਾ ਸੰਘਰਸ਼ ਕੀਤਾ ਬਾਬਾ ਸਾਹਿਬ ਨੇ। ਜਿਸ ਤਰ੍ਹਾਂ ਕੱਲ ਖਾਲਸਾ ਦਾ ਸਾਜਨਾ ਦਿਵਸ ਸੀ, ਸਾਰਿਆਂ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਚਾਰ ਵਾਰ ਵਾਰੇ ਹੈ, ਚਾਰ ਪੁੱਤਰ ਵਾਰੇ ਹੈ। ਇਸੇ ਤਰ੍ਹਾਂ ਬਾਬਾ ਸਾਹਿਬ ਨੇ ਆਪਣੇ ਚਾਰ ਪੁੱਤਰ ਕੌਮ ਲਈ ਵਾਰੇ ਹੈ। ਉਹ ਚਾਰ ਪੁੱਤਰ ਬਿਨਾਂ ਇਲਾਜ ਤੋਂ ਬਿਮਾਰੀ ਦੌਰਾਨ ਮਰ ਗਏ। ਬਾਬਾ ਸਾਹਿਬ ਕਿਤੇ ਗੋਲ ਮੇਜ਼ ਕਾਨਫਰੰਸ, ਕਿਤੇ ਇੰਗਲੈਂਡ ਲੋਕਾਂ ਦੀਆਂ ਗੱਲਾਂ ਕਰਨ ਜਾ ਕੇ ਉਹ ਇਤਨਾ ਬੜਾ ਇਤਿਹਾਸ ਸਾਨੂੰ ਦੇ ਕੇ ਗਏ ਹੈ। ਕੁਝ ਸਾਲ ਸਾਨੂੰ ਰਾਹਤ ਆਈ ਹੈ, ਪਰ ਅੱਜ ਫੇਰ ਸਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਸਾਡੇ ਨਾਲ ਦੁਰਦਸ਼ਾ ਹੁੰਦੀ ਸੀ, ਅੱਜ ਫੇਰ ਆ ਬੀਬੀਆਂ ਨੇ ਸੁਣਾਈਆਂ ਗੱਲਾਂ ਕਿ ਸਾਨੂੰ ਗਹਿਣੇ ਤਾਰ ਲਿੱਤੇ ਜਾਂਦੇ ਆ, ਸਾਡੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਂਦੇ ਆ ਔਰ ਪੁਲਿਸ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ, ਕਿਉਂਕਿ ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾ ਕੇ ਬਦਲਾਅ ਕੀਤਾ ਸੀ ਕਿ ਸ਼ਾਇਦ ਭਗਵੰਤ ਮਾਨ ਇਸ ਗੱਲ ਨੂੰ ਛੁੱਟੂਗਾ, ਪਰ ਉਹ ਤੋਂ ਵੀ ਵੱਧ, ਉਦੋਂ ਜ਼ਿਆਦਾ ਨਸ਼ਾ, ਉਦੋਂ ਜ਼ਿਆਦਾ ਬੇਰੁਜ਼ਗਾਰੀ, ਉਦੋਂ ਜ਼ਿਆਦਾ ਧੱਕੇਸ਼ਾਹੀ ਸਾਡੇ ਸਮਾਜ 'ਚ ਹੁਣ ਹੋਈ ਹੈ।
ਕਿ ਆਪਾਂ ਨੂੰ ਪਤਾ ਹੈ ਕਿ ਚੌਦਾਂ ਅਪ੍ਰੈਲ ਨੂੰ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਲੋਕ ਸਾਡੇ ਲੋਕ ਮਿਲ ਕੇ ਜਨਮ ਦਿਨ ਮਨਾਉਂਦੇ ਹੈ। ਕਿਉਂ? ਕਿਉਂਕਿ ਇਹਨਾਂ ਨੇ ਸਾਡੇ ਵਾਸਤੇ ਬਹੁਤ ਬਲੀਦਾਨ ਦਿੱਤੇ ਹੈ। ਮੈਨੂੰ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਮੇਰੇ ਬਹੁਤ ਬਜ਼ੁਰਗ ਇੱਥੇ ਬੈਠੇ ਆ, ਸੀਨੀਅਰ ਬੈਠੇ ਆ, ਸਭ ਨੂੰ ਪਤਾ ਹੀ ਹੈ, ਕਿਉਂਕਿ ਹੁਣ ਸਾਡੀ ਕੌਮ ਜਾਗ ਚੁੱਕੀ ਹੈ, ਉਹ ਐਜੂਕੇਟਿਡ ਹੋ ਚੁੱਕੀ ਹੈ, ਹੁਣ ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਬਸ ਸਾਨੂੰ ਹੁਣ ਸੰਘਰਸ਼ ਕਰਨ ਦੀ ਜ਼ਰੂਰਤ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ, ਪੜੋ, ਜੁੜੋ, ਸੰਘਰਸ਼ ਕਰੋ। ਅਸੀਂ ਪੜ੍ਹ ਵੀ ਰਹੇ ਹਾਂ, ਜੁੜ ਤਾਂ ਰਹੇ ਹਾਂ, ਕਿਉਂਕਿ ਜੁੜ ਕੇ ਅਸੀਂ ਤਾਂ ਹੀ ਇਕੱਠੇ ਹੋਏ ਹਾਂ। ਬਸ ਹੁਣ ਸੰਘਰਸ਼ ਕਰਨਾ ਹੈ, ਜੋ ਕਿ ਸਾਡੇ ਪ੍ਰਧਾਨ ਸਾਹਿਬ ਕੁੰਬੜਾ ਸਾਹਿਬ ਨੇ ਕਿਹਾ ਵੀ ਦਸ ਮਿੰਟਾਂ ਦੇ ਅੰਦਰ ਅੰਦਰ ਪਿੱਟ ਸਿਆਪਾ ਕਰਨਾ ਹੈ, ਤੇ ਇਹ ਅਸੀਂ ਸਾਡਾ ਸੰਘਰਸ਼ ਹੀ ਹੈ। ਸੰਘਰਸ਼ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲੇਗਾ। ਜੈ ਵਾਲਮੀਕੀ ਜੀ, ਜੈ ਭੀਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਗੁਰੂ ਦਸ਼ਮੇਸ਼ ਪਿਤਾ ਜੀ ਦਾ ਜੋ ਕੱਲ ਵਿਸਾਖੀ ਕਹਿੰਦੇ ਹਾਂ ਆਪਾਂ, ਵਿਸਾਖੀ ਦਾ ਮਨਾ ਰਹੇ ਹਾਂ। ਸੋ ਸਾਰਿਆਂ ਹੀ ਸੰਗਤਾਂ ਨੂੰ, ਐਸਸੀਬੀਸੀ ਮਹਾਪੰਚਾਇਤ ਵੀਰਾਂ ਨੂੰ, ਕਮੇਟੀ ਮੈਂਬਰਜ਼ ਨੂੰ, ਸਾਰਿਆਂ ਨੂੰ ਅਸੀਂ ਬਾਬਾ ਜੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਐਸਸੀਬੀਸੀ ਮਹਾਪੰਚਾਇਤ ਦੀ ਚੜ੍ਹਦੀ ਕਲਾ ਬਖਸ਼ੇ। ਸੋ ਮੈਂ ਇੱਕ ਬੇਨਤੀ ਜ਼ਰੂਰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਮੈਂ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਮੈਂਬਰ ਬਲਾਕ ਸੰਮਤੀ ਮੈਂਬਰ ਸੀ, ਮੈਨੂੰ ਬੜੀ ਖੁਸ਼ੀ ਹੋਈ ਸੀ, ਬੜਾ ਮਾਣ ਹੋਇਆ ਸੀ। ਅਸੀਂ ਪਬਲਿਕ ਵਾਸਤੇ ਜਾਂ ਅਸੀਂ ਆਪਣੇ ਪੰਜਾਬ ਦੇ ਲੋਕਾਂ ਆਪਣੇ ਵਾਸਤੇ, ਵੀਰਾਂ ਵਾਸਤੇ ਅਸੀਂ ਕੁਛ ਨਾ ਕੁਛ ਲੜਾਈ ਜ਼ਰੂਰ ਲੜਾਂਗੇ, ਜੋ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਹੀ ਆ ਕਿ ਜੇ ਐਸਸੀ ਜਾਂ ਬੀਸੀ ਹਰ ਕੋਈ ਗਰੀਬ ਜਨਤਾ ਨਾਲ ਹਮੇਸ਼ਾ ਹੀ ਧੋਖਾ ਹੁੰਦਾ ਆਇਆ ਹੈ, ਕਿਉਂਕਿ ਗਰੀਬ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਸਰਕਾਰ ਭਾਵੇਂ ਕੋਈ ਵੀ ਆ ਜਾਓ, ਭਾਵੇਂ ਕਾਂਗਰਸ ਆ ਜਾਓ, ਭਾਵੇਂ ਅਕਾਲੀ ਆ ਜਾਓ, ਭਾਵੇਂ ਹੁਣ ਤੁਸੀਂ ਦੇਖਿਆ ਹੀ ਕਿ ਆਪ ਆਪ ਦੀ ਸਰਕਾਰ ਆਈ ਸੀ, ਕਹਿੰਦੇ ਸੀ ਝਾੜੂ ਆਊਗਾ, ਝਾੜੂ ਨਾਲ ਸਫਾਇਆ ਹੋਊਗਾ, ਭ੍ਰਿਸ਼ਟਾਚਾਰ ਖਤਮ ਹੋਊਗੀ, ਪਰ ਸਗੋਂ ਉਹਦੇ ਨਾਲ ਦੁੱਗਣੀ ਵੱਧ ਚੁੱਕੀ ਹੈ। ਕਿਉਂਕਿ ਸਾਡੇ ਤੁਸੀਂ ਸਾਡੇ ਵਿੱਚ ਤੁਸੀਂ ਸਾਰੇ ਸਭ ਤੋਂ ਜ਼ਿਆਦਾ ਸਿਆਣੇ ਬੈਠੇ ਨੇ, ਸਾਰਿਆਂ ਨੂੰ ਪਤਾ ਹੀ ਹੈ ਕਿ ਸਰਕਾਰਾਂ ਦੇ ਹਾਲਾਤ ਕਿਹੋ ਜਿਹੇ ਹੋਣ। ਜਦੋਂ ਇੱਕ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਸਰਕਾਰ, ਉਹ ਜਦੋਂ ਪਾਰਟੀਆਂ ਬਦਲ ਜਾਂਦੀਆਂ ਤੇ ਦੂਜੀ ਪਾਰਟੀ 'ਚ ਪਹਿਲਾਂ ਅਕਾਲੀ ਵਾਲਾ ਕਾਂਗਰਸ ਚੱਲ, ਕਾਂਗਰਸ ਅਕਾਲੀ ਵਾਲੇ ਚੱਲ ਜਾਂਦੇ, ਹੁਣ ਆਪ ਵਾਲੇ ਉਹਨਾਂ ਦਾ ਵੀ ਵਿੱਚ ਨੂੰ ਵਿੱਚ ਕੁਸਮੁਸ ਜੀ ਹੋ ਰਹੀ ਹੈ ਕਿ ਇਹ ਵੀ ਪਾਰਟੀਆਂ ਛੱਡ ਰਹੇ ਨੇ, ਕਿਉਂਕਿ ਇਸ ਹਮੇਸ਼ਾ ਆਪਣੇ ਆਪ ਨੂੰ ਪਹਿਲਾਂ ਤਾਂ ਸਾਡੇ ਗਰੀਬ ਲੋਕਾਂ ਨਾਲ ਧੱਕਾ ਕਰਦੇ ਹਨ। ਜਦੋਂ ਫਿਰ ਇਹਨਾਂ ਦੇ ਗਰਦਨ ਹੱਥ ਵਿੱਚ ਆ ਜਾਂਦੀ ਹੈ, ਐਮਐਲਏ ਚਾਹੇ ਕੋਈ ਵੀ ਹੋਵੇ, ਤਾਂ ਫਿਰ ਇਹ ਸਰਕਾਰ ਬਦਲਣ ਦੀ ਕੋਸ਼ਿਸ਼ ਕਰਦੇ ਆ। ਪਰ ਆਪਾਂ ਆਪਣੇ ਸਟੈਂਡ ਤੇ ਕਰਨ, ਆਪਾਂ ਸਰਕਾਰਾਂ ਨੂੰ ਦੇਖਣਾ, ਆਪਾਂ ਨੇ ਆਪਣੇ ਹੋਂਦ ਦੇ ਲਈ, ਆਪਣੇ ਗਰੀਬ ਲੋਕਾਂ ਦੇ ਲਈ, ਆਪਣੇ ਲਈ ਲੜਾਈ ਲੜਨੀ ਆ। ਸੋ ਹੁਣ ਮੈਂ ਦੱਸਣਾ ਚਾਹੁੰਦੀ ਕਿ ਦੋ ਹਜ਼ਾਰ ਦੋ ਜਦੋਂ ਮੈਂ ਇਲੈਕਸ਼ਨ ਲੜੀ ਸੀ, ਕਾਂਗਰਸ ਸਰਕਾਰ ਸੀ ਉਦੋਂ, ਮੈਂ ਆਪਣੀ ਲੜਾਈ ਖੁਦ ਲੜੀ, ਮੈਂ ਭ੍ਰਿਸ਼ਟਾਚਾਰ ਨੂੰ ਹੱਥ ਪਾਉਣ ਦੀ ਹੱਥ ਕੋਸ਼ਿਸ਼ ਕਰੀ ਹੈ, ਪਰ ਮੇਰੇ ਤੇ ਉਦੋਂ ਵੀ ਸਰਕਾਰ ਨੇ ਐਫ ਆਈ ਆਰ ਦਰਜ ਕਰਤੀ ਸੀ। ਉਹ ਤੋਂ ਬਾਅਦ ਮੈਂ ਲੜਾਈ ਲੜਦੀ ਰਹੀ, ਸਾਨੂੰ ਬਹੁਤ ਟੌਰਚ ਕੀਤਾ ਸਰਕਾਰਾਂ ਨੇ, ਪਰ ਅਸੀਂ ਡਰੇ ਨਹੀਂ, ਅਸੀਂ ਘਬਰਾਏ ਨਹੀਂ ਹੈ। ਅਸੀਂ ਹਾਈ ਕੋਰਟ ਤੱਕ ਅਸੀਂ ਆਪਣੀਆਂ ਅਪੀਲਾਂ ਪਾ ਪਾ ਕੇ ਅਸੀਂ ਜਿਹੜੇ ਆਪਣੇ ਅੱਗੇ ਵੱਧ ਚਲੇ। ਇੱਕ ਤਰ੍ਹਾਂ ਕਹਿੰਦੇ ਨੂੰ ਕਾਂਗਰਸ ਸਰਕਾਰ ਨੇ ਮੈਨੂੰ ਇੰਨਾ ਬੁਲੰਦ ਕੀਤਾ ਕਿ ਮੇਰੇ ਹੌਸਲੇ ਬੁਲੰਦ ਹੋਏ ਗਏ, ਮੈਨੂੰ ਪਬਲਿਕ ਦਾ ਸਾਥ ਮਿਲਿਆ, ਮੇਰੇ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਸਾਥ ਮਿਲਿਆ ਕਿ ਤੁਹਾਡੀ ਸੱਚ ਦੀ ਲੜਾਈ ਆ, ਸੱਚ ਦੀ ਲੜਾਈ ਹਮੇਸ਼ਾ ਹੀ ਲੜਦੇ ਰਹੋ। ਅੱਜ ਵੀ ਅਸੀਂ ਉੱਥੇ ਹੀ ਖੜੇ ਆ ਪ੍ਰਮਾਤਮਾ ਦੀ ਕਿਰਪਾ ਨਾਲ। ਹੁਣ ਵੀ ਤੁਸੀਂ ਦੇਖਿਆ ਸੀ ਜਦੋਂ ਉਦੋਂ ਪਿਛਲੇ ਵਾਰ ਆਪਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਕੀ ਕੀਤਾ, ਸਾਡੇ ਤੇ ਫੇਰ ਐਫ I ਦਰਜ ਕਰਤੀ, ਕਹਿੰਦੇ ਸੀ ਤੁਸੀਂ ਇੱਥੇ ਜਾਨਵਰ ਚੱਕ ਕੇ ਲਿਆਂਦੇ ਆ, ਸਾੜੇ ਆ ਤੁਹਾਡੇ ਦੋ। ਬਾਕੀ ਹੋਰ ਵੀ ਮੈਂਬਰ ਸੀ ਸਾਡੇ, ਅਸੀਂ ਵੀ ਅਸੀਂ ਕਹਿੰਦੇ ਵੀ ਜਿੰਨੇ ਪਰਚੇ ਦਰਜ ਕਰਨੇ ਓਨੇ ਪਰਚੇ ਦਰਜ ਕਰੋ, ਪਰ ਆਪਾਂ ਘਬਰਾਉਣਾ ਨਹੀਂ ਹੈ, ਆਪਣਾ ਹੌਸਲਾ ਬੁਲੰਦ ਹੁੰਦਾ ਏ। ਅਸੀਂ ਤਾਂ ਖੁਸ਼ ਹੁੰਦੇ ਆ ਕਿ ਸਰਕਾਰ ਸਾਨੂੰ ਮਜ਼ਬੂਤ ਬਣਾਉਂਦੀ ਹੈ ਪਰਚੇ ਦਰਜ ਕਰਕੇ, ਪਰ ਪਰਚੇ ਦਰਜ ਕਰਨ ਕਿਸੇ ਨਾਲ ਆਪਣੇ ਆਪਣੇ ਗਰੀਬ ਲੋਕਾਂ ਦੇ ਲਈ, ਹੱਕ ਦੇ ਲਈ ਲੜਨਾ ਹੀ ਨਾ, ਕਿਉਂਕਿ ਜੇ ਅਸੀਂ ਬੋਲਾਂਗੇ ਤਾਂ ਅਸੀਂ ਲੜਾਈ ਲੜਾਂਗੇ, ਜੇ ਅਸੀਂ ਚੁੱਪ ਕਰਕੇ ਅੰਦਰ ਬੈਠ ਗਏ ਤਾਂ ਸਾਡੀ ਲੜਾਈ ਕਿਸੇ ਨੇ ਲੜਨੀ, ਸਾਨੂੰ ਖੁਦ ਦੀ ਲੜਾਈ ਆਪ ਲੜਨੀ ਪੈਣੀ ਹੈ।
ਸਤਿਕਾਰਯੋਗ ਵੀਰੋ ਭੈਣੋ, ਡਾਕਟਰ ਭੀਮ ਰਾਓ ਜੀ ਅੰਬੇਡਕਰ ਨੇ ਜਿਹੜੀ ਕ੍ਰਾਂਤੀ ਲਿਆਈ ਆ, ਉਹ ਇੱਕ ਕਲਮ ਨਾਲ ਲਿਆਈ ਹੈ। ਉਹਨਾਂ ਦੀ ਕਲਮ ਦੀ ਤਾਕਤ ਦੀ ਬਦੌਲਤ ਹੀ ਇਸ ਦੇਸ਼ ਦੇ ਦਲਿਤ ਸਮਾਜ ਨੇ ਇੱਜ਼ਤ ਤੇ ਮਾਣ ਸਤਿਕਾਰ ਨਾਲ ਜੀਣ ਦਾ ਹੱਕ ਮਿਲਿਆ। ਨਹੀਂ ਤੇ ਮਨੂ ਸਮ੍ਰਿਤੀ ਦੇ ਜਿਹੜੇ ਪੁਜਾਰੀ ਆ, ਉਹਨਾਂ ਨੇ ਤਾਂ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਕੇ ਦਲਿਤਾਂ ਨੂੰ ਪਸ਼ੂਆਂ ਤੋਂ ਵੀ ਬਦਤਰ ਜ਼ਿੰਦਗੀ ਜੀਣ ਲਈ ਮਜਬੂਰ ਕੀਤਾ।
ਬਣਾ ਲਿਆ।
ਤੇ ਅੱਜ ਵੀ ਜਿਹਨੇ ਪੰਡਤ ਬੈਠ ਕੇ ਭਗਵਾਨ ਮਨੂ ਮਹਾਰਾਜ ਕਹਿੰਦੇ, ਉਹਦੀ ਉਹਦਾ ਬੁੱਤ ਰਾਜਸਥਾਨ ਹਾਈ ਕੋਰਟ ਤੇ ਲੱਗਿਆ ਹੈ। ਤੇ ਇਹਨਾਂ ਮਨੂਵਾਦੀਆਂ ਦਾ ਬਸ ਚਲੇ ਤੇ ਇਸ ਡਾਕਟਰ ਭੀਮ ਰਾਓ ਜੀ ਅੰਬੇਡਕਰ ਦੇ ਸੰਵਿਧਾਨ ਨੇ ਬਣਾਏ ਹੋਏ ਲਾਂਭੇ ਕਰਕੇ ਇਹ ਸਾਰੇ ਦੇਸ਼ ਦੇ ਵਿੱਚ ਮਨੂ ਸਮ੍ਰਿਤੀ ਲਾਗੂ ਕਰ ਦੇਣ।
ਉਹਨਾਂ ਦੇ ਕੋਲ ਕਲਮ ਦੀ ਤਾਕਤ ਸੀਗੀ ਤੇ ਫੂਲਨ ਦੇਵੀ ਦੇ ਕੋਲ ਗੋਲੀ ਦੀ ਤਾਕਤ ਸੀ। ਜਦ ਉਸਨੇ ਦੇਖਿਆ ਇਸ ਸੰਵਿਧਾਨ ਦੇ ਤਹਿਤ ਇਸ ਦੇਸ਼ ਕੀ ਸਰਕਾਰ ਨੇ, ਅਦਾਲਤ ਨੇ, ਪੁਲਿਸ ਥਾਣੇ ਨੇ ਮੈਨੂੰ ਕੋਈ ਇਨਸਾਫ ਨਹੀਂ ਦੇਣਾ, ਤੇ ਉਸਨੇ ਬੇਮਹੀ ਕਾਂਡ ਦੇ ਉਹਨਾਂ ਜ਼ਬਰਦਸਤ ਉੱਚ ਜਾਤ ਕੇ ਠਾਕੁਰਾਂ ਨੇ, ਜਿਹੜੇ ਆਪਣੇ ਆਪ ਨੂੰ ਵੱਡੇ ਜਾਤ ਕੇ ਕਹਾਉਂਦੇ ਸੀਗੇ, ਲਾਈਨ 'ਤੇ ਖੜੇ ਕਰਕੇ ਗੋਲੀ ਮਾਰ ਦਿੱਤੀ ਤੇ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚ ਗਿਆ। ਪਤਾ ਲੱਗਿਆ ਵੀ ਫੂਲਨ ਦੇਵੀ ਨੇ ਇਹਨਾਂ ਠਾਕੁਰਾਂ ਨੂੰ ਗੋਲੀ ਕਿਉਂ ਮਾਰੀ। ਸਾਮੂਹਿਕ ਬਲਾਤਕਾਰ ਕਰਨ ਤੇ ਇਨਸਾਫ ਹੀ ਨਾ ਦੇਣ ਤੇ ਫਿਰ ਫੂਲਨ ਦੇਵੀ ਗੋਲੀ ਨਾ ਮਾਰਦੀ ਤੇ ਹੋਰ ਕੀ ਕਰਦੀ?
ਇਹ ਸਾਡਾ ਮੋਰਚਾ ਜਿਹੜਾ ਹੈਗਾ ਸਾਡੇ ਹੱਕਾਂ ਦੀ ਰਾਖੀ ਕਰਨ ਵਾਸਤੇ ਹੈ ਔਰ ਸਾਡੇ ਜਿਹੜੇ ਸਮਾਜ ਦੇ ਲੋਕ ਹੈ ਉਹ ਅੱਗੇ ਨਹੀਂ ਆਉਣਾ ਚਾਹੁੰਦੇ, ਸਮਝ ਨਹੀਂ ਆਉਂਦੀ ਕੀ ਹੋ ਰਿਹਾ ਇਹਨਾਂ ਨੂੰ। ਔਰ ਪ੍ਰਧਾਨ ਜੀ ਦੇ ਔਰ ਉਹਨਾਂ ਦੇ ਘਰ ਵਾਲੀ ਦੇ ਉੱਪਰ ਇੱਕ ਝੂਠਾ ਪਰਚਾ ਦਰਜ ਕੀਤਾ ਗਿਆ ਹੈ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਪ੍ਰਧਾਨ ਜੀ ਦੇ ਨਾਲ ਖੜ੍ਹੇ ਹਾਂ ਤੇ ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ ਔਰ ਜਿੰਨੀ ਸੰਗਤ ਉਰੇ ਆਈ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।